ਸਤਿ ਸ੍ਰੀ ਅਕਾਲ ਦੋਸਤੋ, mosam punjab tv ਤੇ ਤੁਹਾਡਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ ਦੋਸਤੋ, ਮਈ ਮਹੀਨੇ ਦੀ ਅੰਦਾਜ਼ਨ ਜੋ ਜਾਣਕਾਰੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜੇ ਦੋਸਤ ਮਿੱਤਰ ਚੈਨਲ ਤੇ ਪਹਿਲੀ ਵਾਰ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਹਿ ਦਈਏ ਕਿ ਜੇ ਜਿਹੜਾ ਮੌਸਮ ਦੀ ਜਾਣਕਾਰੀ ਹੈ ਮਈ ਮਹੀਨੇ ਦੀ ਅੰਦਾਜ਼ਨ ਜਾਣਕਾਰੀ ਹੈ, ਅੰਦਾਜ਼ੇ ਦੇ ਹਿਸਾਬ ਨਾਲ ਤੁਹਾਨੂੰ ਜੋ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਸਮੇਂ-ਸਮੇਂ ਤੇ ਜੋ ਮੌਸਮ ਦਾ ਬਦਲਾਅ ਉਹ ਹੁੰਦਾ ਰਹਿੰਦਾ। ਅਪ੍ਰੈਲ ਮਹੀਨੇ ਤੇ ਮਈ ਮਹੀਨੇ ਦੇ ਵਿੱਚ ਜੋ ਪ੍ਰੀ ਮੌਨਸੂਨ ਦਾ ਦਿਨ ਹੁੰਦੇ ਨੇ ਇਹ ਚੱਲਦੇ ਰਹਿੰਦੇ ਨੇ, ਦੋ ਢਾਈ ਮਹੀਨੇ ਜਿਹੜੇ ਹੁੰਦੇ ਨੇ ਇਹਨਾਂ ਦੇ ਵਿੱਚ ਅੰਦਾਜ਼ੇ ਨੇ ਜਿਹੜੇ ਕਈ ਵਾਰੀ ਅੰਕੜਿਆਂ ਦੇ ਮੁਤਾਬਕ ਮੀਂਹ ਨਹੀਂ ਹੁੰਦਾ ਪੈਂਦਾ ਤੇ ਮੌਸਮ ਚੇਂਜ ਹੁੰਦਾ ਰਹਿੰਦਾ। ਜਿਵੇਂ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਜਿਹੜਾ ਪ੍ਰੀ ਮੌਨਸੂਨ ਦਾ ਸਿਸਟਮ ਹੈ ਇਹ ਅਜਿਹਾ ਸਿਸਟਮ ਹੁੰਦਾ ਹੈ ਜਦੋਂ ਵੀ ਕਿਸੇ ਇਲਾਕੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਦਿਨ ਦੇ ਤਾਪਮਾਨ ਵਧਣ ਦੇ ਕਾਰਨ ਜਾਂ ਟੈਂਪਰੇਚਰ ਵਧਣ ਦੇ ਕਾਰਨ ਜੋ ਮੀਂਹ ਵਰਗੇ ਹਾਲਾਤ ਬਣ ਜਾਂਦੇ ਨੇ। ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਜਾਂ ਸਰਾਟਿਆਂ ਦੇ ਰੂਪ ਦੇ ਵਿੱਚ ਮੀਂਹ ਹੈ ਜੋ ਦੇਖਣ ਨੂੰ ਮਿਲ ਜਾਂਦਾ, ਪਰੰਤੂ ਇਹ ਲੰਬਾ ਸਮਾਂ ਜੋ ਮੀਂਹ ਦੇ ਹਾਲਾਤ ਨਹੀਂ ਹੁੰਦੇ ਇਸ ਸਿਸਟਮ ਦੇ ਵਿੱਚ। ਤੇ ਬਾਕੀ ਗੱਲ ਕਰਦੇ ਆ ਦੋਸਤੋ ਆਪਾਂ ਇੱਕ ਤਰੀਕ ਤੋਂ ਦਸ ਤਰੀਕ ਤੱਕ ਦਾ ਮੌਸਮ ਠੀਕ ਠਾਕ ਰਹੂਗਾ, ਬੱਦਲਾਂ ਦੀ ਆਵਾਜਾਈ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲੂਗੀ, ਖੁਸ਼ਕ ਰਹੂਗਾ ਤੇ ਹਵਾਵਾਂ ਨੇ ਜਿਹੜੀਆਂ ਉਹ ਤੇਜ਼ ਚੱਲਦੀਆਂ ਰਹਿਣਗੀਆਂ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਦੋਸਤੋ ਤਾਪਮਾਨ ਦੀ। ਤਾਪਮਾਨ ਵੀ ਪੈਂਤੀ ਛੱਤੀ ਡਿਗਰੀ ਤੋਂ ਲੈ ਕੇ ਚਾਲੀ ਡਿਗਰੀ ਦੇ ਆਸ-ਪਾਸ ਜੋ ਇੱਕ ਤੋਂ ਲੈ ਕੇ ਦਸ ਤਰੀਕ ਤੱਕ ਜਾ ਸਕਦੇ ਨੇ ਮਈ ਮਹੀਨੇ ਦੇ ਪਹਿਲੇ ਹਫ਼ਤਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਤੋਂ ਲੈ ਕੇ ਸੌਰੀ ਗਿਆਰਾਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਇੱਕ ਸਿਸਟਮ ਆ ਜਿਹੜਾ ਛੋਟਾ ਜਿਹਾ ਸਿਸਟਮ ਆ ਉਹ ਆ ਰਿਹਾ, ਜਿਹੜਾ ਕਿ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ ਬੱਦਲਵਾਈ ਹੈ ਜੋ ਉਹ ਉਸ ਦੇ ਨਾਲ ਆਵਾਜਾਈ ਬੱਦਲਾਂ ਦੀ, ਮੀਂਹ ਦੇ ਹਾਲਾਤ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਹਦੇ ਨਾਲ ਹਲਕਾ ਫੁਲਕਾ ਮੀਂਹ ਜਾਂ ਤੇਜ਼ ਮੀਂਹ ਪੈ ਸਕਦਾ ਕੁਝ ਇਲਾਕਿਆਂ ਦੇ ਵਿੱਚ। ਬਾਕੀ ਦੋਸਤੋ ਮੌਸਮ ਦੇ ਵਿੱਚ ਤਬਦੀਲੀ ਆ ਸਮੇਂ-ਸਮੇਂ ਤੇ ਆਉਂਦੀ ਰਹਿੰਦੀ ਆ, ਉਸ ਦੀ ਜਾਣਕਾਰੀ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਵੀਡੀਓ ਦੇ ਵਿੱਚ ਦਿੰਦੇ ਰਹਾਂਗੇ। ਜੋ ਹਵਾਵਾਂ ਨੇ ਉਹ ਵੀ ਤੇਜ਼ ਚੱਲਦੀਆਂ ਰਹਿਣਗੀਆਂ, ਦਰਮਿਆਨੇ ਰੂਪ ਦੇ ਤੋਂ ਵੀ ਤੇਜ਼ ਥੋੜ੍ਹੀਆਂ ਚੱਲਦੀਆਂ ਰਹਿਣਗੀਆਂ, ਉੱਤਰ ਪੱਛਮੀ ਹਵਾਵਾਂ ਜਿਹੜੀਆਂ ਇਹ ਚੱਲਦੀਆਂ ਰਹਿਣਗੀਆਂ। ਉਸ ਤੋਂ ਬਾਅਦ ਗੱਲ ਕਰਦੇ ਦੋਸਤੋ ਗਿਆਰਾਂ ਪੰਦਰਾਂ ਤੋਂ ਤਰੀਕ ਤੋਂ ਪੰਦਰਾਂ ਤੋਂ ਵੀਹ ਤਰੀਕ ਤੱਕ ਦਾ ਜਿਹੜਾ ਸਿਸਟਮ ਹੈ, ਪੰਦਰਾਂ ਤੋਂ ਬਾਅਦ ਸੋਲਾਂ ਸਤਾਰਾਂ ਤਰੀਕ ਨੂੰ ਮੌਸਮ ਠੀਕ ਠਾਕ ਰਹੂਗਾ, ਸਾਫ਼ ਰਹੂਗਾ। ਉਸ ਤੋਂ ਬਾਅਦ ਸਤਾਰਾਂ ਦੀ ਦੇਰ ਸ਼ਾਮ ਤੋਂ ਲੈ ਕੇ ਅਠਾਰਾਂ ਉੱਨੀ ਤੱਕ ਇਹ ਦੋ ਦਿਨ ਦਾ ਸਿਸਟਮ ਫੇਰ ਇੱਕ ਪਹੁੰਚ ਰਿਹਾ ਪੰਜਾਬ ਦੇ ਵਿੱਚ, ਜਿਸ ਦੇ ਨਾਲ ਆਪਾਂ ਕਹਿ ਦਈਏ ਬੱਦਲ ਨੇ ਜੋ ਪੰਜਾਬ ਦੇ ਵਿੱਚ ਫੇਰ ਦਰਮਿਆਨੇ ਤੋਂ ਭਾਰੀ ਬੱਦਲ ਨੇ ਜਿਹੜੇ ਛਾ ਜਾਣਗੇ, ਜਿਹਦੇ ਨਾਲ ਮੀਂਹ ਵਰਗੇ ਹਾਲਾਤ ਬਣਨਗੇ। ਪਰੰਤੂ ਜੋ ਪੱਛਮੀ ਡਿਸਟਰਬੈਂਸ ਨੇ ਉਹ ਜ਼ਿਆਦਾਤਰ ਇਸ ਇਹਨਾਂ ਦਿਨਾਂ ਦੇ ਵਿੱਚ ਪਹਾੜੀ ਇਲਾਕਿਆਂ ਵੱਲ ਨੂੰ, ਇਹਨਾਂ ਦੀ ਉੱਤਰ ਦਿਸ਼ਾ ਵੱਲ ਨੂੰ ਜੋ ਦਿਸ਼ਾ ਬਣ ਜਾਂਦੀ ਹੈ, ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਪ੍ਰਭਾਵ ਦਿਖਾਉਂਦੇ ਨੇ ਇਹਨਾਂ ਦਿਨਾਂ 'ਚ, ਕਿਉਂਕਿ ਪਹਾੜੀ ਇਲਾਕਿਆਂ 'ਚ ਤਾਂ ਇਸ ਸਮੇਂ ਵੀ ਜੋ ਇਹ ਸਿਸਟਮ ਨੇ ਪੱਛਮੀ ਡਿਸਟਰਬੈਂਸਾਂ ਨੇ ਜਿਹੜੀਆਂ ਇਹ ਪਹੁੰਚਦੀਆਂ ਰਹਿੰਦੀਆਂ ਨੇ। ਪਰੰਤੂ ਪੰਜਾਬ ਦੇ ਵਿੱਚ ਜਾਂ ਮੈਦਾਨੀ ਭਾਗਾਂ ਦੀ ਗੱਲ ਕਰੀਏ ਪਤਾ ਮੈਦਾਨੀ ਭਾਗਾਂ ਦੇ ਵਿੱਚ ਇਹ ਬਹੁਤ ਘੱਟ ਅਸਰ ਦਿਖਾਉਂਦੀਆਂ ਨੇ ਮਈ ਮਹੀਨੇ ਜਾਂ ਅਪ੍ਰੈਲ ਮਹੀਨੇ ਦੇ ਵਿੱਚ।
ਉਸ ਤੋਂ ਬਾਅਦ ਦੋਸਤੋ, ਸਤਾਰਾਂ ਤੇ ਅਠਾਰਾਂ ਤਰੀਕ ਨੂੰ ਜੋ ਸਿਸਟਮ ਹੈ ਪਹੁੰਚ ਰਿਹਾ, ਦਰਮਿਆਨਾ ਜਿਹਾ ਸਿਸਟਮ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਮੀਂਹ ਆ ਜੋ ਪੈ ਸਕਦਾ ਤੇ ਤਾਪਮਾਨ ਦੇ ਵਿੱਚ ਠੱਲ ਪੈ ਸਕਦੀ। ਜਿਹੜੇ ਤਾਪਮਾਨ ਚਾਲੀ ਡਿਗਰੀ ਦੇ ਆਸ-ਪਾਸ ਪਹੁੰਚਣੇ ਸੀ, ਉਹਨਾਂ ਨੂੰ ਠੱਲ ਪੈ ਸਕਦੀ ਹੈ ਤੇ ਪੈਂਤੀ, ਛੱਤੀ ਜਾਂ ਅਠੱਤੀ ਡਿਗਰੀ ਦੇ ਆਸ-ਪਾਸ ਦੁਬਾਰਾ ਤੋਂ ਤਾਪਮਾਨ ਪਹੁੰਚ ਸਕਦੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਇੱਕੀ ਤੋਂ ਪੱਚੀ ਤਰੀਕ ਤੱਕ ਵੀ ਮੌਸਮ ਠੀਕ ਠਾਕ ਰਹੂਗਾ, ਸਾਫ਼ ਰਹੂਗਾ, ਖੁਸ਼ਕ ਰਹੂਗਾ, ਪਰੰਤੂ ਜੋ ਬੱਦਲ ਨੇ ਦਰਮਿਆਨੇ ਰੂਪ ਦੇ ਜਾਂ ਹਲਕੇ ਫੁਲਕੇ ਟੁੱਟਵੇਂ ਬੱਦਲ ਨੇ, ਉਹ ਆਉਂਦੇ ਜਾਂਦੇ ਰਹਿਣਗੇ। ਆਪਾਂ ਫੇਰ ਦੁਬਾਰਾ ਦੱਸ ਦਈਏ ਦੋਸਤੋ, ਜਦੋਂ ਵੀ ਮੌਸਮ ਦੇ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਨਮੀ ਆ ਜਿਹੜੀ ਉਹ ਵਧੂਗੀ ਜਾਂ ਨਮੀ ਵਧਣ ਦੇ ਨਾਲ ਦਿਨ ਦਾ ਤਾਪਮਾਨ ਆ ਜਿਹੜਾ ਉਹ ਵਧਿਆ ਹੁੰਦਾ, ਤਾਂ ਦਿਨ ਦਾ ਤਾਪਮਾਨ ਜਦੋਂ ਵੀ ਵੱਧਦਾ ਤਾਂ ਨਮੀ ਵਾਲੇ ਜਿੱਥੇ ਨਮੀ ਬਣਦੀ ਜਿਹੜੇ ਇਲਾਕੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਉਹ ਮੀਂਹ ਵਰਗੇ ਹਾਲਾਤ ਬਣ ਜਾਂਦੇ ਨੇ ਤੇ ਤੇਜ਼ ਸਰਾਟਿਆਂ ਵਾਲਾ ਮੀਂਹ ਜਾਂ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਉਹਦੇ ਨਾਲ ਮੀਂਹ ਪੈ ਜਾਂਦਾ। ਉਸ ਦੀ ਜਾਣਕਾਰੀ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਵੀਡੀਓ ਪਾ ਕੇ ਜਾਂ ਲਾਈਵ ਹੋ ਕੇ ਜਾਣਕਾਰੀ ਦਿੰਦੇ ਰਿਹਾ ਕਰਾਂਗੇ, ਪਰੰਤੂ ਅੰਦਾਜ਼ਨ ਜਾਣਕਾਰੀ ਹੈ ਜੋ ਇਹੀ ਹੈ ਕਿ ਸਿਸਟਮ ਆਉਂਦੇ ਜਾਂਦੇ ਰਹਿਣਗੇ ਛੋਟੇ ਮੋਟੇ ਦੋ ਤਿੰਨ, ਅੰਦਾਜ਼ਨ ਗੱਲ ਕਰੀਏ ਚਾਰ ਕੁ ਸਿਸਟਮ ਨੇ ਜਿਹੜੇ ਮਈ ਮਹੀਨੇ ਦੇ ਵਿੱਚ ਆਪਾਂ ਨੂੰ ਪੱਛਮੀ ਡਿਸਟਰਬੈਂਸਾਂ ਨੇ ਉਹ ਕਵਰ ਕਰਦੇ ਹੋਏ ਨਜ਼ਰ ਆ ਰਹੀਆਂ ਨੇ ਪੰਜਾਬ ਨੂੰ। ਪੱਚੀ ਤੋਂ ਲੈ ਕੇ ਤੀਹ ਇਕੱਤੀ ਤਰੀਕ ਤੱਕ, ਜੋ ਮਈ ਮਹੀਨੇ ਦੇ ਆਖਰੀ ਦਿਨ ਨੇ ਹਫਤੇ ਦੇ ਆਪਾਂ ਕਹਿ ਦਈਏ, ਉਹਨਾਂ ਦੇ ਵਿੱਚ ਇੱਕ ਸਿਸਟਮ ਆ ਜਿਹੜਾ ਲੰਬਾ ਸਿਸਟਮ ਆ, ਭਾਰੀ ਮੀਂਹ ਵਾਲਾ ਜਾਂ ਹਨੇਰੀ ਝੱਖੜ ਵਾਲਾ, ਉਹ ਪਹੁੰਚ ਰਿਹਾ ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਦੇ ਕਰੀਬ। ਇਹ ਸਿਸਟਮ ਤਿੰਨ ਚਾਰ ਦਿਨ ਦਾ ਸਿਸਟਮ ਹੈ, ਲੰਬਾ ਸਿਸਟਮ ਚੱਲ ਸਕਦਾ। ਇਸ ਦੇ ਨਾਲ ਪੰਜਾਬ ਦੇ ਵਿੱਚ ਜਾਂ ਹੋਰ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਭਾਰੀ ਮੀਂਹ ਜਾਂ ਦਰਮਿਆਨੇ ਤੋਂ ਥੋੜ੍ਹਾ ਤੇਜ਼ ਮੀਂਹ ਹੈ ਜਿਹੜਾ ਉਹ ਪੈ ਸਕਦਾ, ਜਿਹਦੇ ਨਾਲ ਹਵਾਵਾਂ ਹਨੇ ਹਨੇਰੀ ਰੂਪ ਜਾਂ ਝੱਖੜ ਰੂਪ ਦੇ ਰੂਪ ਦੇ ਵਿੱਚ ਵੀ ਆ ਸਕਦੀਆਂ ਨੇ, ਕਾਲੀਆਂ ਘਟਾਵਾਂ ਵਾਲੇ ਬੱਦਲ ਆਉਣਗੇ ਤੇ ਇਹ ਸਿਸਟਮ ਆ ਪੰਜਾਬ ਦੇ ਵਿੱਚ ਲਗਾਤਾਰ ਤਿੰਨ ਚਾਰ ਦਿਨ ਕਵਰ ਕਰੂਗਾ ਪੰਜਾਬ ਦੇ ਇਲਾਕਿਆਂ ਨੂੰ, ਬਹੁਤ ਸਾਰੇ ਇਲਾਕਿਆਂ ਨੂੰ। ਬਾਕੀ ਇਸ ਸਿਸਟਮ ਦੇ ਵਿੱਚ ਕੀ ਬਦਲਾਵ ਹੁੰਦੇ ਨੇ, ਉਹ ਸਿਸਟਮ ਦੀ ਜਾਣਕਾਰੀ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਦਿੰਦੇ ਰਿਹਾ ਕਰਾਂਗੇ। ਤੇ ਬਾਕੀ ਦੋਸਤੋ, ਤਾਪਮਾਨ ਦੇ ਵਿੱਚ ਜਿਹੜਾ ਵਾਧਾ ਹੋਇਆ ਕਰੂਗਾ ਇਹ ਸਿਸਟਮ ਨਾਲ ਦੁਬਾਰਾ ਆਪਾਂ ਕਹਦੇ ਕੰਟਰੋਲ ਦੇ ਵਿੱਚ ਹੀ ਰਹੂਗਾ, ਚਾਲੀ ਡਿਗਰੀ ਦੇ ਆਸ-ਪਾਸ ਜੋ ਤਾਪਮਾਨ ਆ ਤਾਂ ਉਹ ਪਹੁੰਚੂਗਾ। ਇਹ ਸਿਸਟਮ ਜਦੋਂ ਵੀ ਪਹੁੰਚਿਆ ਕਰਨਾ ਪੰਜਾਬ ਦੇ ਵਿੱਚ। ਬਾਕੀ ਕੋਈ ਵੀ ਬਦਲਾਵ ਆਉਂਦਾ ਮੌਸਮ ਦੇ ਵਿੱਚ, ਉਸ ਦੀ ਜਾਣਕਾਰੀ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਦਿੰਦੇ ਰਿਹਾ ਕਰਾਂਗੇ। ਪ੍ਰੀ ਮੌਨਸੂਨ ਦੇ ਦਿਨਾਂ ਦੇ ਵਿੱਚ ਅੰਦਾਜ਼ਨ ਜਾਣਕਾਰੀ ਕਈ ਵਾਰੀ ਸਹੀ ਨਹੀਂ ਨਿਕਲਦੀ, ਇਸ ਲਈ ਅਸੀਂ ਦੋਸਤੋ ਤੁਹਾਡੇ ਤੋਂ ਮਾਫੀ ਚਾਹਾਂਗੇ। ਸਿਰਫ ਤੁਹਾਨੂੰ ਅੰਕੜਿਆਂ ਦੇ ਆਧਾਰ ਤੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਮਈ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਸਿਸਟਮ ਨੇ ਜਿਹੜੇ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਜਿਨ੍ਹਾਂ ਦੇ ਨਾਲ ਪਹਿਲਾ ਸਿਸਟਮ ਗਿਆਰਾਂ ਤੋਂ ਲੈ ਕੇ ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ, ਉਸ ਤੋਂ ਬਾਅਦ ਦੂਜਾ ਸਿਸਟਮ ਹੈ ਜਿਹੜਾ ਉਹ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ, ਤੀਜਾ ਸਿਸਟਮ ਹੈ ਜਿਹੜਾ ਉਹ ਸਤਾਈ, ਅਠਾਈ, ਉਨੱਤੀ, ਤੀਹ ਤਰੀਕ ਦੇ ਕਰੀਬ ਆਸ-ਪਾਸ ਆ ਜਿਹੜਾ ਪਹੁੰਚ ਰਿਹਾ ਮਈ ਮਹੀਨੇ ਦੇ ਵਿੱਚ, ਜਿਹੜੇ ਪੰਜਾਬ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ। ਪਰੰਤੂ ਫਿਲਹਾਲ ਮੌਸਮ ਠੀਕ ਠਾਕ ਰਹੂਗਾ, ਖੁਸ਼ਕ ਰਹੂਗਾ। ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਉਹ ਦਰਮਿਆਨੇ ਤੋਂ ਤੇਜ਼ ਰੂਪ ਦੇ ਵਿੱਚ ਚੱਲਦੀਆਂ ਰਹਿਣਗੀਆਂ। ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਤੁਹਾਡੇ ਦੋਸਤ ਨੂੰ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਕੇ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ, ਤੇ ਤੁਹਾਡੇ ਤੱਕ ਜੋ ਵੀ ਪਲ ਪਲ ਦੀ ਅਪਡੇਟ ਆਊਗੀ ਹਰ ਰੋਜ਼ ਦੀ ਤਰ੍ਹਾਂ ਉਹ ਤੁਹਾਡੇ ਤੱਕ ਮੈਂ ਸਤਿਗੁਰ ਸਿੰਘ ਪੰਗੂ ਤੁਹਾਡੇ ਤੱਕ ਹਾਜ਼ਰੀ ਹਰ ਸਮੇਂ ਪਹੁੰਚਾਉਂਦਾ ਰਹੂੰਗਾ। ਪਰੰਤੂ ਮੈਂ ਦੋਸਤੋ ਕੋਈ ਅਫੀਸ਼ੀਅਲ ਪੱਤਰਕਾਰ ਜਾਂ ਕੋਈ ਆਪਾਂ ਕਹਿ ਦਈਏ ਵਿਗਿਆਨੀ ਨਹੀਂ, ਸਿਰਫ ਅੰਕੜਿਆਂ ਦੇ ਆਧਾਰ ਤੇ ਜਾਂ ਸੈਟਲਾਈਟਾਂ ਤੋਂ ਜਾਂ ਵੱਡੇ ਸੋਰਸਾਂ ਤੋਂ, ਜਿਹੜੇ ਚੈਨਲ ਨੇ ਵੱਡੇ, ਉਹਨਾਂ ਤੋਂ ਇਹ ਜਾਣਕਾਰੀ ਸੁਣ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਇਸ ਲਈ ਦੋਸਤੋ ਸਪੋਰਟ ਕਰਦੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।